ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਡੂਰ ਸਾਹਿਬ ਵਾਲਿਓ, ਤਕੜੇ ਹੋ ਜਾਓ। ਭਾਈ ਅਮ੍ਰਿਤਪਾਲ ਸਿੰਘ ਜੀ ਖਾਲਸਾ, ਗੁਰੂ ਦਾ ਸਿੰਘ, ਯੋਧਾ, ਸੂਰਮਾ, ਸੱਚਾ ਸੁੱਚਾ, ਹੱਕ ਸੱਚ ਦੀ ਗੱਲ ਕਰਨ ਵਾਲਾ ਐਮਪੀ ਦੀ ਚੋਣ ਲੜਨ ਆ ਰਿਹਾ। ਤੇ ਤੁਹਾਨੂੰ ਬੇਨਤੀ ਆ ਵੀ ਖਡੂਰ ਸਾਹਿਬ ਵਾਲਿਓ, ਹੱਥ ਬੰਨ੍ਹ ਕੇ ਬੇਨਤੀ ਆ, ਐਤਕੀ ਭਾਈ ਅਮ੍ਰਿਤਪਾਲ ਸਿੰਘ ਦੇ ਨਾਲ ਪੂਰਾ ਡਟ ਕੇ ਉਹਨਾਂ ਦਾ ਸਾਥ ਦਿਓ, ਵੱਧ ਤੋਂ ਵੱਧ ਵੋਟਾਂ ਪਾ ਕੇ ਉਹਨਾਂ ਨੂੰ ਜੇਤੂ ਕਰੋ। ਤੇ ਜਿਹੜਾ ਹਕੂਮਤਾਂ ਦੀਆਂ ਅੱਖਾਂ 'ਚ ਅੱਖਾਂ ਪਾ ਕੇ ਗੱਲ ਕਰੇ ਤੇ ਬੰਦੇ ਬਣਾ ਦੇ ਇਹਨਾਂ ਨੂੰ ਜਾ ਕੇ ਪਾਰਲੀਮੈਂਟ 'ਚ, ਵੀ ਜਿਹੜਾ ਘੱਟ ਗਿਣਤੀਆਂ ਨਾਲ, ਸਿੱਖਾਂ ਨਾਲ ਇਹ ਧੱਕਾ ਕਰਦੇ ਆ ਨਾ, ਤੇ ਇਹਨਾਂ ਨੂੰ ਬੰਦਾ ਬਣਾ ਦੂਗਾ ਭਾਈ ਅਮ੍ਰਿਤਪਾਲ ਸਿੰਘ। ਜਦੋਂ ਉਹਨੇ ਐਮਪੀ ਬਣ ਕੇ ਜਦੋਂ ਚੜ੍ਹਿਆ ਨਾ ਪੌੜੀਆਂ ਪਾਰਲੀਮੈਂਟ ਦੀਆਂ, ਤੇ ਥਰ ਥਰ ਕੰਬਣਗੇ ਸਾਰੇ ਇਹ ਵੀ ਗੁਰੂ ਦਾ ਯੋਧਾ ਆ ਗਿਆ। ਵਾਹ ਵਾਹ। ਤੇ ਤੁਹਾਨੂੰ ਬੇਨਤੀ ਆ ਵੀ ਹੁਣ ਪੂਰਾ ਇੱਕ ਵਾਰੀ ਨ੍ਹੇਰੀ ਠਾ ਦਿਓ, ਇੱਕ ਵਾਰੀ ਘਰ ਘਰ ਅਮ੍ਰਿਤਪਾਲ ਸਿੰਘ, ਘਰ ਘਰ ਅਮ੍ਰਿਤਪਾਲ ਸਿੰਘ ਦੀਆਂ ਗੂੰਜਾਂ ਪਾ ਦਿਓ ਖਡੂਰ ਸਾਹਿਬ ਵਾਲਿਓ। ਬੜਾ ਸੁਨਹਿਰੀ ਮੌਕਾ ਇਹ, ਰੱਬ ਨੇ, ਪਰਮੇਸ਼ਰ ਨੇ, ਮਹਾਰਾਜ ਨੇ ਆਪ ਹੀ ਮੌਕਾ ਬਣਾਇਆ ਤੇ ਮੌਕਾ ਚੂਕ ਨਾ ਜਾਇਓ, ਇਹ ਬੇਨਤੀ ਪ੍ਰਵਾਨ ਕਰਿਓ, ਜ਼ਰੂਰੀ ਬੇਨਤੀ ਹੈ। ਵਾਹਿਗੁਰੂ ਜੀ ਕਾ ਖਾਲਸਾ।